ਹਾਂਜੀ, welcome everyone, ਤੇ ਆਪਾਂ ਕਰ ਰਹੇ ਹਾਂ ਜੀ ਜਰਨਲ। ਅੱਜ ਆਪਾਂ journal entries ਕਰਾਂਗੇ ਰਿਗਾਰਡਿੰਗ ਕੈਸ਼ ਡਿਸਕਾਊਂਟ, ਜੋ ਆਪਣਾ ਟ੍ਰੇਡ ਡਿਸਕਾਊਂਟ ਆ ਐਂਡ ਜਿਹੜੀ ਆਪਣੀ ਓਪਨਿੰਗ ਐਂਟਰੀ ਆ। ਤਾਂ ਹੁਣ ਦੇਖੋ ਜੀ, ਆਪਣੀ ਪਹਿਲੀ ਐਂਟਰੀ ਕੀ ਆ? ਆਪਾਂ ਪਰਚੇਜ਼ ਕਰ ਰਹੇ ਹਾਂ ਗੁੱਡਸ ਕੈਸ਼ ਦੇ ਵਿੱਚ 2 ਲੱਖ ਦੀਆਂ ਤੇ ਉਹਦੇ ਵਿੱਚ ਆਪਾਂ ਨੂੰ ਟ੍ਰੇਡ ਡਿਸਕਾਊਂਟ ਕਿੰਨਾ ਵਾ? 25%। ਜੇ ਆਪਾਂ ਇਮੀਡੀਏਟਲੀ ਪੇਮੈਂਟ ਕਰਦੇ ਹਾਂ ਤਾਂ ਆਪਾਂ ਨੂੰ ਕਿੰਨੇ ਪਰਸੈਂਟ ਕੈਸ਼ ਡਿਸਕਾਊਂਟ ਮਿਲੂਗਾ ਜੀ? 2%। ਤਾਂ ਜਿਹੜਾ ਆਪਣਾ ਟ੍ਰੇਡ ਡਿਸਕਾਊਂਟ ਆ, ਉਹ ਕੈਸ਼ ਡਿਸਕਾਊਂਟ ਦੇ ਨਾਲੋਂ ਪਹਿਲਾਂ ਆਪਾਂ ਕੀ ਕਰਾਂਗੇ? ਉਹਨੂੰ ਚਾਰਜ ਕਰਾਂਗੇ, ਕੈਲਕੂਲੇਟ ਕਰਾਂਗੇ ਆਪਾਂ। ਤਾਂ ਹੁਣ ਦੇਖੋ, ਜਿਹੜੀ ਆਪਣੀ 2 ਲੱਖ ਦੀ ਆਪਾਂ ਪਰਚੇਜ਼ ਕਰ ਰਹੇ ਹਾਂ, ਤਾਂ ਉਸ ਦੇ ਉੱਪਰ ਆਪਣਾ ਜਿਹੜਾ 25% ਆ, ਜੋ ਆਪਣਾ 25% ਆ, ਜਿਹੜਾ ਆਪਣਾ ਟ੍ਰੇਡ ਡਿਸਕਾਊਂਟ ਆ, ਉਹ ਆਪਾਂ ਚਾਰਜ ਕਰਾਂਗੇ ਤਾਂ ਆਪਣੇ ਕੋਲੇ ਕਿੰਨਾ ਆ ਜਾਣਾ ਜੀ? ਉਹ 50,000 ਆ ਜਾਣਾ। ਤਾਂ ਆਪਣਾ ਜਿਹੜਾ ਟ੍ਰੇਡ ਡਿਸਕਾਊਂਟ ਕਿੰਨਾ ਆ ਗਿਆ? 50,000 ਆ ਗਿਆ। ਤੇ ਐਕਚੁਅਲ ਦੇ ਵਿੱਚ ਜੋ ਆਪਣੀ ਪਰਚੇਜ ਆ, ਉਹ ਕਿੰਨੇ ਦੀ ਰਹੇਗੀ? 2 ਲੱਖ ਦੇ ਵਿੱਚੋਂ 50,000 ਲੈਸ ਕੀਤਾ ਤਾਂ ਆਪਣੇ ਕੋਲੇ ਪਰਚੇਜ ਕਿੰਨੇ ਦੀ ਆ ਗਈ? 1,50,000 ਦੀ ਆ ਗਈ। ਜੋ ਆਪਾਂ ਨੇ ਪੇਮੈਂਟ ਕਰਨੀ ਉਹ 1,50,000 ਦੇ ਅਕੋਰਡਿੰਗ ਕਰਨੀ ਆ। ਹੁਣ ਬਟ ਉਹਨਾਂ ਨੇ ਆਪਾਂ ਨੂੰ ਨਾਲ ਕੀ ਲਿਖਤਾ ਵੀ ਜੇ ਆਪਾਂ ਇਮੀਡੀਏਟਲੀ ਪੇਮੈਂਟ ਕਰਦੇ ਆ, ਪੇਡ ਇਮੀਡੀਏਟਲੀ, ਤਾਂ ਕਿੰਨੇ ਪਰਸੈਂਟ ਡਿਸਕਾਊਂਟ ਆਪਣਾ ਨੂੰ? 2% ਆ। ਤਾਂ ਹੁਣ ਆਪਾਂ ਪੇਮੈਂਟ ਕਰ ਰਹੇ ਹਾਂ ਤੇ ਆਪਾਂ ਨੂੰ ਜਿਹੜਾ ਕੈਸ਼ ਡਿਸਕਾਊਂਟ ਆ, ਕਿੰਨਾ ਮਿਲ ਰਿਹਾ ਜੀ? 2% ਮਿਲ ਰਿਹਾ, ਜਦੋਂ ਆਪਾਂ ਇਮੀਡੀਏਟਲੀ ਪੇਮੈਂਟ ਕਰ ਰਹੇ ਹਾਂ। ਤਾਂ ਹੁਣ ਐਂਟਰੀ ਕੀ ਬਣੂਗੀ ਆਪਣੀ? ਪਰਚੇਜ਼ ਅਕਾਊਂਟ ਡੈਬਿਟ। ਕੀ ਬਣੂਗਾ ਜੀ ਆਪਣਾ? ਪਰਚੇਜ਼ ਅਕਾਊਂਟ ਡੈਬਿਟ। ਕਿੰਨੇ ਦੀ ਹੈ ਜੀ ਆਪਣੀ ਪਰਚੇਜ਼? 1,50,000 ਦੀ। ਟੂ ਕੈਸ਼, ਠੀਕ ਆ ਜੀ, ਟੂ ਕੈਸ਼ ਅਕਾਊਂਟ। ਤੇ ਆਪਾਂ ਨੇ ਜੀ ਜੋ ਪ੍ਰੀਵੀਅਸ ਵੀਡੀਓ ਦੇ ਵਿੱਚ ਆਪਾਂ ਨੇ ਜੋ ਵੀ ਐਂਟਰੀਜ਼ ਪਾਈਆਂ ਨੇ, ਉਹ ਆਪਾਂ ਨੇ ਕ੍ਰੈਡਿਟ ਸਾਈਡ ਅਕਾਊਂਟ ਨਹੀਂ ਯੂਜ਼ ਕੀਤਾ ਸੀ ਐਂਟਰ ਦੇ ਨਾਲ, ਤਾਂ ਅਕਾਊਂਟ ਇੱਥੇ ਆਪਾਂ ਨੇ ਨਾਲ ਮੈਂਸ਼ਨ ਕਰਨਾ। ਤਾਂ ਹੁਣ ਇੱਥੇ ਆਪਣੇ ਕੈਸ਼ ਆ ਜੋ 1,50,000 ਨਹੀਂ ਪੇ ਹੋਊਗਾ, ਕਿਉਂਕਿ ਆਪਾਂ ਨੂੰ ਇਮੀਡੀਏਟਲੀ ਪੇਮੈਂਟ ਕਰਨ ਤੇ ਕਿੰਨੇ ਪਰਸੈਂਟ ਕੈਸ਼ ਡਿਸਕਾਊਂਟ ਮਿਲ ਰਿਹਾ ਜੀ? 2%। ਹੁਣ ਜੋ ਆਪਣੀ 1,50,000 ਦੀ ਪੇਮੈਂਟ ਆ, ਉਹ ਤੇ ਆਪਾਂ ਨੂੰ 2% ਕੀ ਮਿਲ ਗਿਆ ਜੀ? ਕੈਸ਼ ਡਿਸਕਾਊਂਟ ਮਿਲ ਗਿਆ। ਤਾਂ ਕਿੰਨਾ ਆ ਗਿਆ ਜੀ ਆਪਣੇ ਕੋਲੇ? 3000। ਤਾਂ ਕੈਸ਼ ਡਿਸਕਾਊਂਟ ਕਿੰਨਾ ਮਿਲ ਰਿਹਾ ਜੀ? 3000। ਤਾਂ ਹੁਣ ਇੱਥੇ ਜੋ ਆਪਣੇ ਕੋਲੋਂ ਕੈਸ਼ ਜਾਊਗਾ ਪਰਚੇਸ ਕਰਨ ਦੇ ਟਾਈਮ, ਉਹ ਕਿੰਨਾ ਜਾਊਗਾ? 1,50,000 ਦੇ ਵਿੱਚੋਂ 3000 ਲੈਸ ਕਰਤਾ ਤਾਂ ਆਪਣੇ ਕੋਲੇ ਕਿੰਨੀ ਅਮਾਉਂਟ ਆ ਜਾਣੀ ਆ? 1,47,000, 1,47,000 ਆਪਣੇ ਕੋਲ ਇੱਥੇ ਕੀ ਆ? ਕੈਸ਼ ਜਾਊਗਾ। ਹੁਣ ਜੋ 3000 ਆਪਾਂ ਨੂੰ ਜਿਹੜਾ ਡਿਸਕਾਊਂਟ ਆ ਉਹ ਮਿਲ ਰਿਹਾ, ਆਪਾਂ ਨੂੰ ਕੀ ਹੋ ਰਿਹਾ? ਉਹ ਬੈਨੀਫਿਟ ਹੋ ਰਿਹਾ। ਤਾਂ ਉਹ ਆਪਾਂ ਨੂੰ ਕੀ ਹੋਊਗਾ ਜੀ? ਨੋਮੀਨਲ ਅਕਾਊਂਟ ਦਾ ਜਿਹੜਾ ਰੂਲ ਆ, ਉਹਦੇ ਅਕੋਰਡਿੰਗ ਕੀ ਹੋਊਗਾ? ਉਹ ਕ੍ਰੈਡਿਟ ਹੋਊਗਾ। ਤਾਂ ਟੂ ਜਿਹੜਾ ਆਪਣਾ ਡਿਸਕਾਊਂਟ ਆਪਣਾ ਰਿਸੀਵਡ ਅਕਾਊਂਟ ਆ ਜਾਊਗਾ, ਉਹ ਕਿੰਨਾ ਆ ਜਾਣਾ ਆਪਣੇ ਕੋਲੇ? 3000।
ਹੁਣ ਆਪਾਂ ਨੇ ਪਰਚੇਜ ਵਾਲੀ ਐਂਟਰੀ ਕਰੀ ਆ, ਜੇ ਹੁਣ ਇਹਨੂੰ ਆਪਾਂ ਸੇਲ ਵਾਲੀ ਐਂਟਰੀ ਬਣਾਈਏ, ਮੰਨ ਲਓ ਆਪਾਂ ਨੇ ਗੁੱਡਸ ਸੇਲ ਕਰੀਆਂ ਨੇ, ਇਸ ਨੂੰ ਹੀ ਆਪਾਂ ਸੇਲ ਵਾਲੀ ਐਂਟਰੀ 'ਚ ਕਨਵਰਟ ਕਰ ਲੈਂਦੇ ਆ ਵੀ ਆਪਾਂ ਨੇ ਫਿਰ ਐਂਟਰੀ ਕਿਵੇਂ ਪਾਸ ਆਊਟ ਕਰਨੀ ਆ। ਹੁਣ ਮੰਨ ਲਓ ਆਪਾਂ ਨੇ ਗੁੱਡਸ ਕੀ ਕਰੀਆਂ ਨੇ ਜੀ ਇੱਥੇ? ਸੋਲਡ, ਠੀਕ ਆ ਜੀ। ਸੋਲਡ ਗੁੱਡਸ ਆਪਾਂ ਨੇ ਕਿੰਨੇ ਦੀ ਕੀਤੀਆਂ? 2 ਲੱਖ ਦੀਆਂ। ਤੇ ਆਪਾਂ ਨੂੰ ਟ੍ਰੇਡ ਡਿਸਕਾਊਂਟ ਆਪਾਂ ਨੇ ਕਿੰਨਾ ਅਲਾਉ ਕੀਤਾ ਵਾ? 25%। ਜੇ ਇਮੀਡੀਏਟਲੀ ਪੇਮੈਂਟ ਹੁੰਦੀ ਆ ਤਾਂ ਆਪਾਂ ਕਿੰਨੇ ਪਰਸੈਂਟ ਡਿਸਕਾਊਂਟ ਦੇ ਰਹੇ ਹਾਂ ਜੀ? ਮੰਨ ਲਓ 2% ਡਿਸਕਾਊਂਟ ਦੇ ਰਹੇ ਹਾਂ। ਆਪਾਂ ਨੇ ਪਰਚੇਜ ਵਾਲੀ ਐਂਟਰੀ ਨੂੰ ਕੈਸ਼ ਵਾਲੀ ਐਂਟਰੀ 'ਚ ਕਨਵਰਟ ਕਰਕੇ ਦੇਖਿਆ ਵੀ ਹੁਣ ਉਸ ਦੀ ਆਪਾਂ ਨੇ ਐਂਟਰੀ ਕਿਸ ਤਰੀਕੇ ਨਾਲ ਪਾਉਣੀ ਆ। ਤਾਂ ਹੁਣ ਇੱਥੇ ਆਪਾਂ ਸੇਲ ਕਰ ਰਹੇ ਹਾਂ ਗੁੱਡਸ, ਤਾਂ ਆਪਾਂ ਜਦੋਂ ਸੇਲ ਕਰਾਂਗੇ ਤਾਂ ਆਪਣੇ ਕੋਲੇ ਕੀ ਆਊਗਾ ਜੀ? ਕੈਸ਼ ਆਊਗਾ। ਤਾਂ cash account debit to sale account। ਤਾਂ ਜਿਹੜੀ ਮੇਨ ਐਂਟਰੀ ਆਪਾਂ ਇਸ ਤਰੀਕੇ ਨਾਲ ਪਾਉਣੇ ਹੁੰਦੇ ਆ। ਬਟ ਹੁਣ ਇੱਥੇ ਡਿਸਕਾਊਂਟ ਵੀ ਆ ਗਿਆ, ਹੁਣ ਡਿਸਕਾਊਂਟ ਆਪਾਂ ਦੇ ਰਹੇ ਹਾਂ। ਤਾਂ ਹੁਣ ਆਪਾਂ ਕੀ ਆ, ਡਿਸਕਾਊਂਟ ਅਲਾਉ ਕੀਤਾ, ਜਿੰਨੀ ਆਪਾਂ ਨੂੰ ਐਕਚੁਅਲ ਦੇ ਵਿੱਚ ਪੇਮੈਂਟ ਮਿਲਣੀ ਚਾਹੀਦੀ ਸੀ ਉਨੀ ਆਪਾਂ ਨੂੰ ਹੁਣ ਨਹੀਂ ਮਿਲੂਗੀ। ਤਾਂ ਇੱਥੇ ਆਪਾਂ ਨੂੰ ਕੁਝ ਪਰਸੈਂਟ ਕੀ ਹੋਊਗਾ ਜੀ? ਲਾਸ ਹੋਊਗਾ। ਤਾਂ ਆਪਾਂ ਨੇ ਉਹ ਵੀ ਇੱਥੇ ਕੀ ਕਰਨਾ ਜੀ? ਕੰਸੀਡਰ ਕਰਨਾ ਵਾ। ਤਾਂ ਆਪਾਂ ਨੇ ਉਹਨੂੰ ਵੀ ਕੀ ਕਰਨਾ ਜੀ? ਕੰਸੀਡਰ ਕਰਨਾ। ਤਾਂ ਹੁਣ ਦੇਖੋ, 2 ਲੱਖ ਦੀ ਸੇਲ ਕਰ ਰਹੇ ਹਾਂ ਤਾਂ ਆਪਾਂ ਉਹਦੇ 25% ਜਿਹੜਾ ਕੀ ਆ, ਟ੍ਰੇਡ ਡਿਸਕਾਊਂਟ ਦੇ ਰਹੇ ਹਾਂ। ਤਾਂ ਐਕਚੁਅਲ ਦੇ ਵਿੱਚ ਸੇਲ ਕਿੰਨੇ ਦੀ ਰਹੇਗੀ? 1,50,000 ਦੀ। ਇਹੀ ਐਂਟਰੀ। ਹੁਣ 1,50,000 ਤੇ ਆਪਾਂ ਨੇ 2% ਕੀ ਆ, ਕੈਸ਼ ਡਿਸਕਾਊਂਟ ਦੇਤਾ, ਤਾਂ ਕਿੰਨਾ ਦੇਤਾ ਜੀ ਆਪਾਂ ਨੇ? 3000 ਦਾ। ਤਾਂ ਹੁਣ ਆਪਾਂ ਨੇ ਕੋਲੇ ਜਿਹੜਾ ਕੈਸ਼ ਆ ਰਿਹਾ, ਉਹ ਕਿੰਨਾ ਆ ਰਿਹਾ ਵਾ? 1,47,000, ਕਿਉਂਕਿ 1,50,000 ਦੀ ਵੈਲਿਊ ਰਹਿ ਗਈ ਸੀ ਜੀ ਆਪਣੀ 2 ਲੱਖ ਦੇ 25% ਟ੍ਰੇਡ ਡਿਸਕਾਊਂਟ ਲਾ ਕੇ, ਤੇ 2% ਉਹਦੇ ਆਪਣੇ ਡਿਸਕਾਊਂਟ ਦਿੱਤਾ, ਉਹ ਕਿੰਨਾ ਆ ਗਿਆ ਜੀ? 3000। ਤਾਂ ਐਕਚੁਅਲ ਦੇ ਵਿੱਚ ਆਪਣੇ ਕੋਲੇ ਕੈਸ਼ ਕਿੰਨਾ ਆਊਗਾ ਜੀ? 1,47,000। ਤਾਂ ਕੈਸ਼ ਕਿੰਨਾ ਆਇਆ ਆਪਣੇ ਕੋਲੇ? 1,47,000। ਹੁਣ ਟ੍ਰੇਡ ਡਿਸਕਾਊਂਟ ਆਪਾਂ ਨੇ ਲੈਸ ਕਰਕੇ ਐਂਟਰੀ ਪਾਤੀ, ਜਿਹੜਾ 3000 ਆਪਾਂ ਨੂੰ ਕੀ ਆ, ਕੈਸ਼ ਡਿਸਕਾਊਂਟ ਆਪਾਂ ਨੇ ਅਲਾਉ ਕਰਿਆ, ਤਾਂ ਆਪਾਂ ਨੂੰ ਕੀ ਆ ਜੀ, ਉਹਦਾ ਲਾਸ ਹੋਇਆ। ਤਾਂ ਨੋਮੀਨਲ ਅਕਾਊਂਟ ਦਾ ਰੂਲ ਕੀ ਆ ਵੀ ਲਾਸ ਕੀ ਹੋਊਗਾ? ਡੈਬਿਟ ਹੋਊਗਾ। ਤਾਂ ਇੱਥੇ ਆਪਾਂ ਕੀ ਕਰ ਰਹੇ ਹਾਂ? ਡਿਸਕਾਊਂਟ ਜਿਹੜਾ ਹੈਗਾ ਉਹ ਅਲਾਉਡ ਕੀਤਾ ਆਪਾਂ ਨੇ, ਡਿਸਕਾਊਂਟ ਅਲਾਉਡ ਅਕਾਊਂਟ ਡੈਬਿਟ। ਉਹ ਕਿੰਨਾ ਆ ਗਿਆ ਜੀ ਆਪਣਾ? 3000 ਟੂ ਸੇਲ ਅਕਾਊਂਟ। ਤਾਂ ਆਪਣੇ ਕੋਲ ਹੁਣ ਸੇਲ ਕਿੰਨੇ ਦੀ ਕਰੀ ਆਪਾਂ ਨੇ? 1,50,000 ਦੀ। ਬਟ ਆਪਣੇ ਕੋਲੇ ਕੈਸ਼ ਕਿੰਨਾ ਆਇਆ ਵਾ? 1,47,000। 3000 ਦਾ ਆਪਾਂ ਨੂੰ ਕੀ ਹੋ ਗਿਆ ਜੀ? ਲਾਸ, ਜੋ ਆਪਣਾ ਕੀ ਆ, ਡਿਸਕਾਊਂਟ ਜਿਹੜਾ ਆਪਾਂ ਨੇ ਅਲਾਉ ਕੀਤਾ। ਦੇਖੋ, ਇਹੀ ਐਂਟਰੀ ਬਣ ਰਹੀ ਆ। ਜੇ ਏ ਪਰਸਨ ਨੇ ਪਰਚੇਜ਼ ਕਰੀ ਆ, ਇਹਨੂੰ ਕਨਵਰਟ ਕਰ ਲਓ, ਮੰਨ ਲਓ ਆ ਏ ਪਰਸਨ ਆ, ਆਹ ਮੰਨ ਲਓ ਬੀ ਪਰਸਨ ਆ। ਜੇ ਏ ਪਰਸਨ ਨੇ ਬੀ ਤੋਂ ਪਰਚੇਜ਼ ਕਰੀ ਆ ਕੈਸ਼ ਦੇ ਵਿੱਚ, ਤਾਂ ਜਿਹੜੀ ਆਪਣੀ ਪਰਚੇਜ਼ ਆ ਉਹ ਕਿੰਨੇ ਦੀ ਰਹੇਗੀ? 1,50,000 ਦੀ। ਇਸ ਦੀ ਸੇਲ ਕਿੰਨੀ ਹੋਊਗੀ? 1,50,000 ਦੀ। ਇਹਦੀ ਪਰਚੇਜ਼ ਹੋ ਰਹੀ ਆ, ਇਹਦੀ ਸੇਲ ਹੋ ਰਹੀ ਆ। ਹੁਣ ਇਹਨੇ ਆਪਾਂ ਕਿੰਨਾ ਕੈਸ਼ ਪੇ ਕੀਤਾ ਪਰਚੇਸ ਕਰਨ ਤੇ? 1,47,000, ਕਿਉਂਕਿ 2% ਡਿਸਕਾਊਂਟ ਆਪਾਂ ਨੇ ਕੀ ਆ ਕਰਤਾ, ਉਹਨੂੰ ਡਿਸਕਾਊਂਟ ਦੇਤਾ ਸੀ। ਜੇ ਇਹ 1,47,000 ਪੇਮੈਂਟ ਕਰ ਰਿਹਾ ਤਾਂ ਆਪਣੇ ਕੋਲੇ ਕਿੰਨਾ ਕੈਸ਼ ਆ ਰਿਹਾ? 1,47,000। ਜੇ ਇਹਨੇ ਡਿਸਕਾਊਂਟ ਨੂੰ ਰਿਸੀਵ ਕੀਤਾ 3000, ਮਤਲਬ ਫਿਰ ਇਹਨੇ ਡਿਸਕਾਊਂਟ ਦਿੱਤਾ ਹੋਣਾ ਜੀ, ਤਾਂ ਉਹ 3000 ਕੀ ਹੋ ਗਿਆ ਇੱਥੇ? ਡੈਬਿਟ ਹੋ ਗਿਆ। ਤਾਂ ਇਸ ਤਰੀਕੇ ਨਾਲ ਆਪਾਂ ਨੇ ਕੀ ਆ ਐਂਟਰੀ ਪਾਸ ਆਊਟ ਕਰਨੀ। ਤਾਂ ਜਦੋਂ ਆਪਾਂ ਨੇ ਇਸ ਤਰੀਕੇ ਨਾਲ ਕੀ ਹੈ ਐਂਟਰੀ ਪਾਸ ਆਊਟ ਕਰਨੀ ਆ, ਪਹਿਲਾਂ ਟ੍ਰੇਡ ਡਿਸਕਾਊਂਟ ਲਗਾਉਣਾ ਜੀ, ਫਿਰ ਕੈਸ਼ ਡਿਸਕਾਊਂਟ ਲਗਾਉਣਾ ਵਾ। ਤਾਂ ਜੀ ਨੈਕਸਟ ਆਪਣਾ ਕੇਸ ਆ ਓਪਨਿੰਗ ਐਂਟਰੀ। ਇਹ ਆਪਾਂ ਨੇ ਕਿਵੇਂ ਪਾਸ ਆਊਟ ਕਰਨੀ ਆ? ਇਹਦੀ ਓਪਨਿੰਗ ਐਂਟਰੀ ਆਪਣੀ ਇੱਕ ਸਿੰਗਲ ਐਂਟਰੀ ਬਣੂਗੀ। ਤੇ ਓਪਨਿੰਗ ਐਂਟਰੀ ਹੁੰਦੀ ਹੈ ਵੀ ਜੋ ਆਪਣਾ ਅਕਾਊਂਟਿੰਗ ਈਅਰ ਆ ਉਹ ਕਲੋਜ਼ ਹੁੰਦਾ, ਜੋ ਬੈਲੈਂਸ ਆਏ ਹੁੰਦੇ ਨੇ ਆਪਣੇ ਕੋਲੇ ਉਹ ਅਗਲੇ ਸਾਲ ਦੇ ਕੀ ਆ ਓਪਨਿੰਗ ਬੈਲੈਂਸ ਬਣ ਜਾਂਦੇ। ਜਿਵੇਂ ਦੇਖੇ ਤੇ ਆਪਾਂ ਨੂੰ ਬੈਲੈਂਸ ਸ਼ੀਟ ਦਿੱਤੀ ਹੋਈ ਆ 31 ਮਾਰਚ 2022 ਦੀ, ਤੇ ਆਪਣੇ ਕੋਲੇ ਬੈਲੈਂਸ ਕਿੰਨਾ? Cash in hand, cash at bank, sundry debtors, closing stock, machinery and equipments ਦਿੱਤਾ ਹੋਇਆ ਸੀ, ਤੇ ਇੱਧਰ ਆਪਾਂ ਨੂੰ ਕ੍ਰੈਡੀਟਰਸ ਐਂਡ ਕੈਪੀਟਲ the balance ਦਿੱਤਾ ਹੋਇਆ। ਤਾਂ ਹੁਣ ਨੈਕਸਟ ਈਅਰ ਦੇ ਵਿੱਚ ਇਹ ਕੀ ਬਣ ਜਾਣੇ ਨੇ ਜੀ? ਓਪਨਿੰਗ ਬੈਲੈਂਸ ਬਣ ਜਾਣਾ। ਇਹਨਾਂ ਦੀ ਐਂਟਰੀ ਬਣਦੀ ਹੁੰਦੀ ਹੈ, ਉਹ ਆਪਣੀ ਕੀ ਬਣਦੀ ਹੁੰਦੀ ਜੀ? Opening entry. ਤਾਂ ਜਿੰਨੀਆਂ ਵੀ ਆਪਣੀਆਂ ਐਸੈਟਸ ਹੁੰਦੀਆਂ ਨੇ ਉਹ ਡੈਬਿਟ ਹੋ ਜਾਂਦੀਆਂ ਨੇ, ਜੋ ਆਪਣੀ ਲਾਇਬਿਲਿਟੀਜ਼ ਨੇ ਉਹ ਕੀ ਹੋ ਜਾਂਦੀਆਂ ਨੇ ਜੀ? ਕ੍ਰੈਡਿਟ ਹੋ ਜਾਂਦੀਆਂ ਨੇ। ਤਾਂ ਐਂਟਰੀ ਦੇਖੋ ਕੀ ਬਣੂ ਜੀ ਆਪਣੀ: ਕੈਸ਼ ਅਕਾਊਂਟ ਡੈਬਿਟ, ਫਿਰ ਹੈਗਾ ਆਪਣੇ ਕੋਲੇ ਬੈਂਕ ਦਾ ਬੈਲੈਂਸ, ਬੈਂਕ ਅਕਾਊਂਟ ਡੈਬਿਟ, ਫਿਰ ਹੈਗਾ ਸੰਡਰੀ ਡੈਟਰਸ ਆਪਣੇ ਕੋਲੇ, ਸੰਡਰੀ ਡੈਟਰਸ ਅਕਾਊਂਟ ਡੈਬਿਟ, ਫਿਰ ਆ ਗਿਆ ਜੀ ਸਟਾਕ ਅਕਾਊਂਟ ਡੈਬਿਟ, ਫਿਰ ਆਪਣੇ ਕੋਲ ਆ ਗਿਆ machinery and equipments account debit, ਤੇ ਉਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ ਲਾਇਬਿਲਿਟੀਜ਼, ਟੂ ਕ੍ਰੈਡੀਟਰਸ ਅਕਾਊਂਟ ਤੇ ਟੂ ਕੈਪੀਟਲ ਅਕਾਊਂਟ। ਇਸ ਤਰੀਕੇ ਨਾਲ ਆਪਣੇ ਐਂਟਰੀ ਪਾਸ ਆਊਟ ਕਰਨੀ ਆ। ਤਾਂ ਆਪਣੇ ਕੋਲੇ ਜਿਹੜਾ ਕੈਸ਼ ਦਾ ਬੈਲੈਂਸ ਸੀ ਉਹ ਕਿੰਨਾ ਸੀ? 4300, ਤੇ ਜਿਹੜਾ ਆਪਣਾ ਬੈਂਕ ਦਾ ਬੈਲੈਂਸ ਸੀ 26,750, ਤੇ ਸੰਡਰੀ ਡੈਟਰ ਦਾ ਬੈਲੈਂਸ ਸੀ ਆਪਣੇ ਕੋਲੇ 74,950, ਤੇ ਆਪਣੇ ਕੋਲੇ ਕਲੋਜ਼ਿੰਗ ਸਟਾਕ ਦਾ ਕਿੰਨਾ ਸੀ? 90,000, ਤੇ ਆਪਣੇ ਕੋਲੇ ਮਸ਼ੀਨਰੀ ਐਂਡ ਇਕਵਿਪਮੈਂਟ the balance ਕਿੰਨਾ ਸੀ? 60,000। ਇਹਦਾ ਪਲੇਸ ਦੀ ਰਾਜੇ ਪ੍ਰੋਬਲਮ ਹੋਣ ਕਰਕੇ ਐਂਟਰੀ ਥੋੜੀ ਜਿਹੀ ਆਪਾਂ ਨੇ ਇਸ ਤਰੀਕੇ ਨਾਲ ਪਾਈ ਆ। ਤੇ ਉਸ ਤੋਂ ਬਾਅਦ ਆ ਗਿਆ ਆਪਣੇ ਕੋਲ ਸੰਡਰੀ ਕ੍ਰੈਡੀਟਰਸ ਕਿੰਨੇ ਨੇ? ਉਹ ਆਪਣੇ ਕੋਲੇ ਹੈਗੇ ਨੇ ਜੀ 56,000 ਦੇ, ਐਂਡ ਜਿਹੜਾ ਆਪਣਾ ਕੈਪੀਟਲ ਆ ਉਹ ਕਿੰਨਾ ਆਪਣੇ ਕੋਲੇ? 2 ਲੱਖ। ਤਾਂ ਡੈਬਿਟ ਸਾਈਡ, ਕ੍ਰੈਡਿਟ ਸਾਈਡ ਦੋਨੋਂ ਕੀ ਹੋ ਹੈਗੀਆਂ ਨੇ ਆਪਣੀਆਂ ਇੱਥੇ? ਸੇਮ ਨੇ। ਹੁਣ ਕਈ ਵਾਰ ਆਪਣੀ ਡੈਬਿਟ ਸਾਈਡ ਤੇ ਜਿਹੜੀ ਕ੍ਰੈਡਿਟ ਸਾਈਡ ਆ ਉਹ ਸੇਮ ਨਹੀਂ ਹੁੰਦੀ, ਤਾਂ ਉਹਦੇ ਵਿੱਚ ਕੀ ਆ ਕੁਝ ਮਿਸਿੰਗ ਹੁੰਦਾ। ਉਹ ਕਿਵੇਂ ਫਾਈਂਡ ਆਊਟ ਕਰਨਾ ਆਪਾਂ ਨੇ, ਉਹ ਹੁਣ ਆਪਾਂ ਨੈਕਸਟ ਐਗਜ਼ਾਮਪਲ ਦੇ ਵਿੱਚ ਕੀ ਆ ਸਮਝਾਂਗੇ। ਇਹ ਤਾਂ ਹਾਂਜੀ, ਹੁਣ ਆਹ ਦੇਖੋ, ਜਰਨਲ ਐਂਟਰੀ ਪਾਵਾਂਗੇ ਆਪਾਂ, ਜੋ ਬੈਲੈਂਸ ਨੇ ਉਹਨਾਂ ਨੂੰ ਕੀ ਆ, ਬਰੋਟ ਫਾਰਵਰਡ ਕਰਾਂਗੇ ਆਪਾਂ। ਤਾਂ ਦੇਖੋ ਜੀ, ਕੈਸ਼ ਇਨ ਆਪਾਂ ਨੂੰ ਐਸੈਟਸ ਵੀ ਦਿੱਤੀਆਂ ਹੋਈਆਂ ਨੇ, ਲਾਇਬਿਲਿਟੀਜ਼ ਵੀ ਦਿੱਤੀਆਂ ਹੋਈਆਂ ਨੇ। Cash in hand, cash at bank, stock, machinery, furniture, ਇਹ ਆਪਣੀ ਐਸੈਟਸ ਨੇ। ਹੁਣ ਅਬਦੁੱਲਾ 20,500, ਇਹ ਡੈਟਰ ਆਪਣਾ ਜਿਹਤੋਂ ਪੈਸੇ ਲੈਣੇ ਨੇ। ਇਹਦੇ ਨੀਰਜ ਆ 26,000, ਇਹ ਵੀ ਆਪਣਾ ਡੈਟਰ ਆ ਜਿਸ ਤੋਂ ਪੈਸੇ ਲੈਣੇ ਨੇ। ਲੋਨ ਲਿਆ ਹੋਇਆ ਆਪਣੀ ਲਾਇਬਿਲਿਟੀ ਆ। ਤੇਰਾ ਅਮਿਤ ਆ, ਇਹਨੂੰ ਆਪਾਂ ਨੇ ਪੈਸੇ ਦੇਣੇ ਨੇ, ਆਪਣੀ ਲਾਇਬਿਲਿਟੀ ਆ। ਇਹ ਕੀ ਆਪਣਾ ਕ੍ਰੈਡਿਟਰ ਆ। ਤਾਂ ਹੁਣ ਆਪਾਂ ਨੇ ਓਪਨਿੰਗ ਐਂਟਰੀ ਕਿਵੇਂ ਕਰੀ ਸੀ ਵੀ ਜੋ ਆਪਣੀਆਂ ਐਸੈਟਸ ਨੇ ਉਹ ਡੈਬਿਟ ਹੋਣਗੀਆਂ, ਜੋ ਲਾਇਬਿਲਿਟੀਜ਼ ਨੇ ਉਹ ਆਪਣੀਆਂ ਕ੍ਰੈਡਿਟ ਹੋਣਗੀਆਂ। ਤਾਂ ਦੇਖੋ, ਜੋ ਆਪਣਾ ਕੈਸ਼ ਆ, ਬੈਂਕ ਆ, ਉਹ ਆਪਾਂ ਨੂੰ ਡੈਬਿਟ ਕੀਤਾ, cash account debit, bank account debit, stock account debit, machinery account debit, furniture account debit। Abdul ਆਪਣਾ ਡੈਟਰਸ ਐਸੈਟ ਆਪਣੀ, ਇਹ ਵੀ ਡੈਬਿਟ ਹੋਊਗਾ ਜੀ, Abdul account debit, Neeraj account debit। Loan ਆਪਣੀ ਲਾਇਬਿਲਿਟੀ ਆ, ਲੋਨ ਕ੍ਰੈਡਿਟ ਹੋਊਗਾ, ਟੂ ਲੋਨ ਅਕਾਊਂਟ। ਅਮਿਤ ਆਪਣਾ ਕ੍ਰੈਡਿਟਰ ਹੈ, ਲਾਇਬਿਲਿਟੀ ਆ, ਇਹ ਆਊਗਾ ਜੀ ਟੂ ਅਮਿਤ ਅਕਾਊਂਟ, ਇਹ ਵੀ ਕੀ ਹੋਊਗਾ ਜੀ? ਕ੍ਰੈਡਿਟ ਹੋਊਗਾ। ਆਪਾਂ ਨੇ ਕੀ ਆ, ਬੈਲੈਂਸ ਲਿਖ ਲਏ। ਹੁਣ ਜਦੋਂ ਆਪਾਂ ਦੇਖਾਂਗੇ ਵੀ ਜੋ ਆਪਣਾ ਆਹ ਬੈਲੈਂਸ ਆ ਤੇ ਜਿਹੜਾ ਆਪਣਾ ਇਹ ਬੈਲੈਂਸ ਆ, ਦੋਨੋਂ ਸੇਮ ਨਹੀਂ ਹੈਗੇ। ਮਤਲਬ ਕ੍ਰੈਡਿਟ ਸਾਈਡ ਜਿਹੜਾ ਆਪਣਾ ਬੈਲੈਂਸ ਆ ਉਹ ਕੀ ਹੋ ਰਿਹਾ? ਘਟ ਰਿਹਾ। ਤਾਂ ਹੁਣ ਇਹ ਆਪਾਂ ਦੇਖਾਂਗੇ ਕਿੰਨਾ ਘਟ ਰਿਹਾ। ਜੋ ਆਪਣਾ ਇਹ ਬੈਲੈਂਸ ਨੇ, ਇਹਨਾਂ ਦਾ ਜਿਹੜਾ ਟੋਟਲ ਬਣ ਰਿਹਾ ਜੀ 1,50,100, ਬਟ ਇੱਧਰ ਜਿਹੜਾ ਆਪਣਾ ਬੈਲੈਂਸ ਬਣ ਰਿਹਾ ਉਹ ਕਿੰਨਾ ਬਣ ਰਿਹਾ ਵਾ ਆਪਣਾ? 56,700। ਡਿਫਰੈਂਸ ਆ ਰਿਹਾ ਜੀ, ਉਹ ਕਿੰਨਾ ਆਇਆ? 93,400 ਆ ਰਿਹਾ। ਜੋ ਆਪਣਾ ਕ੍ਰੈਡਿਟ ਸਾਈਡ ਜਿਹੜਾ ਡਿਫਰੈਂਸ ਆ ਉਹ ਇੰਨਾ ਘਟ ਰਿਹਾ। ਤਾਂ ਜਿਹੜਾ ਆਪਣਾ ਕ੍ਰੈਡਿਟ ਸਾਈਡ ਬੈਲੈਂਸ ਘਟਿਆ 93,400, ਹੁਣ ਇਹ ਆਪਣਾ ਬੈਲੈਂਸ ਹੈਗਾ ਕਿਹੜਾ, ਇਹ ਆਪਾਂ ਨੇ ਪਤਾ ਕਰਨਾ। ਤਾਂ ਦੇਖੋ ਜੀ, ਜਦੋਂ ਆਪਾਂ ਨੂੰ ਹੁਣ ਦੇਖੋ ਇੱਥੇ ਕੈਪੀਟਲ ਮਿਸਿੰਗ ਆਪਣੀ, ਜਦੋਂ ਕ੍ਰੈਡਿਟ ਸਾਈਡ ਆਪਣਾ ਬੈਲੈਂਸ ਇੱਥੇ ਕੀ ਆ, ਘਟੂਗਾ, ਤਾਂ ਆਪਣੀ ਕੀ ਆਊਗੀ ਜੀ? ਕੈਪੀਟਲ ਆਊਗੀ। ਕੀ ਆਊਗਾ ਇੱਥੇ ਆਪਣਾ? ਟੂ ਕੈਪੀਟਲ। ਜੋ ਆਪਣੀ ਕੀ ਆ, ਬੈਲੈਂਸ ਫਿਗਰ ਆਈ ਆ, ਇੱਥੇ ਕਿੰਨਾ ਬੈਲੈਂਸ ਆ ਗਿਆ ਆਪਣਾ? 93,400। ਤਾਂ ਹੁਣ ਦੇਖੋ, ਜਦੋਂ ਇਸ ਤਰੀਕੇ ਨਾਲ ਆਪਣੇ ਜੋ ਪਹਿਲੀ ਐਂਟਰੀ ਕਰੀ ਸੀ ਉਸ ਦੇ ਵਿੱਚ ਡੈਬਿਟ ਸਾਈਡ, ਕ੍ਰੈਡਿਟ ਸਾਈਡ ਦੋਨੋਂ ਸੇਮ ਸੀ, ਬਟ ਜਦੋਂ ਆਪਾਂ ਨੇ ਕ੍ਰੈਡਿਟ ਸਾਈਡ ਜਿਹੜਾ ਬੈਲੈਂਸ ਆ ਉਹ ਘੱਟ ਹੋਵੇ ਤਾਂ ਆਪਣਾ ਜਿਹੜਾ ਬੈਲੈਂਸ ਆ ਉਹ ਕੀ ਨਿਕਲੂਗਾ ਜੀ? ਟੂ ਕੈਪੀਟਲ ਨਿਕਲੂਗਾ। ਟੂ ਆਪਣਾ ਜੋ ਬੈਲੈਂਸ ਫਿਗਰ ਆਊਗੀ ਉਹ ਆਪਣੀ ਕੀ ਆਊਗੀ? ਕੈਪੀਟਲ ਆਊਗੀ, ਜਦੋਂ ਕ੍ਰੈਡਿਟ ਸਾਈਡ ਬੈਲੈਂਸ ਕੀ ਹੋਊਗਾ? ਘੱਟ ਹੋਊਗਾ। ਹੁਣ ਇਸ ਤਰੀਕੇ ਨਾਲ ਡੈਬਿਟ ਸਾਈਡ ਵੀ ਜਿਹੜਾ ਬੈਲੈਂਸ ਆ ਉਹ ਘੱਟ ਹੋ ਸਕਦਾ ਵਾ ਕ੍ਰੈਡਿਟ ਬੈਲੈਂਸ ਦੇ ਨਾਲੋਂ। ਜਦੋਂ ਡੈਬਿਟ ਸਾਈਡ ਘੱਟ ਹੋਊਗਾ ਜੀ ਕ੍ਰੈਡਿਟ ਸਾਈਡ ਦੇ ਨਾਲੋਂ, ਜੋ ਆਪਾਂ ਓਪਨਿੰਗ ਐਂਟਰੀ ਪਾ ਰਹੇ ਹਾਂ, ਤਾਂ ਇੱਥੇ ਜੋ ਬੈਲੈਂਸ ਜਿੰਨਾ ਘਟੂਗਾ ਆਪਣੀ ਕੀ ਆਊਗੀ ਜੀ? ਗੁੱਡਵਿਲ ਆਊਗੀ। ਜਦੋਂ ਡੈਬਿਟ ਸਾਈਡ ਬੈਲੈਂਸ ਘਟੂਗਾ ਤਾਂ ਗੁੱਡਵਿਲ ਅਕਾਊਂਟ ਡੈਬਿਟ ਹੋ ਜਾਣਾ। ਜਦੋਂ ਲਾਇਬਿਲਿਟੀ ਸਾਈਡ ਬੈਲੈਂਸ ਘਟ ਰਿਹਾ ਤਾਂ ਆਪਣਾ ਕੀ ਆਊਗਾ ਜੀ? ਟੂ ਕੈਪੀਟਲ ਆਊਗਾ, ਜੋ ਆਪਣੀ ਬੈਲੈਂਸ ਫਿਗਰ ਆਊਗੀ। ਤਾਂ ਆਪਣਾ ਡੈਬਿਟ ਸਾਈਡ, ਕ੍ਰੈਡਿਟ ਸਾਈਡ ਜਿਹੜਾ ਬੈਲੈਂਸ ਆ ਉਹ ਕੀ ਹੋ ਜਾਊਗਾ? ਸੇਮ ਹੋ ਜਾਊਗਾ। ਧਿਆਨ ਰੱਖਣਾ ਵੀ ਜੇ ਡੈਬਿਟ ਸਾਈਡ ਘਟ ਰਿਹਾ ਬੈਲੈਂਸ ਤਾਂ ਗੁੱਡਵਿਲ ਆਊ, ਜੇ ਕ੍ਰੈਡਿਟ ਸਾਈਡ ਬੈਲੈਂਸ ਘਟ ਰਿਹਾ ਤਾਂ ਕੈਪੀਟਲ ਆਊ। ਤਾਂ ਫਿਰ ਆਪਾਂ ਇਹਦੀ ਨਰੇਸ਼ਨ ਲਿਖ ਦਾਂਗੇ।
ਨਰੇਸ਼ਨ ਕੀ ਆ ਜੂਗੀ ਵੀ ਆਪਣੇ ਜੋ ਬੈਲੈਂਸ ਨੇ ਐਸੈਟਸ ਦੇ, ਲਾਇਬਿਲਿਟੀਜ਼ ਦੇ, ਕੈਪੀਟਲ ਦੇ, ਉਹ ਕੀ ਕੀਤੇ ਆਪਾਂ ਨੇ? ਬ੍ਰੌਟ ਫਾਰਵਰਡ ਕਰੇ ਨੇ। ਤਾਂ ਇਹ ਆਪਣੀ ਇਸ ਤਰੀਕੇ ਨਾਲ ਕੀ ਪੈਂਦੀ ਹੈ ਜੀ? ਓਪਨਿੰਗ ਐਂਟਰੀ ਪੈਂਦੀ ਹੈ। ਤਾਂ ਉਮੀਦ ਕਰਦੇ ਹਾਂ ਜੀ ਅੱਜ ਦੇ ਆਪਣੇ ਜਿਹੜੇ ਕਨਸੈਪਟ ਸੀ ਉਹ ਕਲੀਅਰ ਹੋ ਗਏ ਹੋਣਗੇ, ਤੇ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। Thank you.